Punjab Viral Media ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 18, ਜਿੱਥੋਂ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਚੋਣ ਲੜ ਰਹੇ ਨੇ। ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਚੁੱਕੇ ਕੁਲਬੀਰ ਸਿੰਘ ਜ਼ੀਰਾ ਚੋਣ ਪ੍ਰਚਾਰ 'ਚ ਵਰਦੇ ਮੀਂਹ 'ਚ ਚੋਣ ਪ੍ਰਚਾਰ ਕਰ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਓ। ਵਰਦੇ ਮੀਂਹ ਦੇ ਵਿੱਚ ਵਾਰਡ ਨਿਵਾਸੀ ਮਨਜੀਤ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਸੁਣਨ ਨੂੰ ਇੱਥੇ ਆਏ ਨੇ। ਕੁਲਬੀਰ ਸਿੰਘ ਜ਼ੀਰਾ ਜੀ ਤੋਂ ਜਾਣਦੇ ਆ ਕਿ ਵਾਰਡ ਵਾਸੀਆਂ ਵੱਲੋਂ ਮਨਜੀਤ ਸਿੰਘ ਨੂੰ ਕਿਸ ਤਰ੍ਹਾਂ ਦਾ ਪਿਆਰ ਦਿੱਤਾ ਜਾ ਰਿਹਾ। ਪਹਿਲੇ
ਗੱਲ ਇਹ ਆ ਕਿ ਮੈਂ ਸਵੇਰ ਦਾ ਹੀ ਦੋ ਤਿੰਨ ਵਾਰਡਾਂ 'ਚ ਪਹਿਲਾਂ ਵੀ ਜਾ ਕੇ ਆਇਆ ਔਰ ਮੈਂ ਜਿੱਥੇ ਵੀ ਜਾਣਾ, ਸਵੇਰ ਦਾ ਮੀਂਹ ਪੈ ਰਿਹਾ ਔਰ ਵਰਦੇ ਮੀਂਹ ਦੇ ਵਿੱਚ ਲੋਕ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਇੱਕੋ ਹੀ ਗੱਲ ਕਹਿੰਦੀਆਂ ਨੇ ਕਿ ਬੇਟਾ, ਪਿੱਛੇ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਅਸੀਂ ਇੱਕ ਬਦਲਾਅ ਬਦਲਾਅ ਦੇ ਚੱਕਰ ਦੇ ਵਿੱਚ, ਕਿਉਂਕਿ ਝਾੜੂ ਵਾਲਿਆਂ ਨੇ ਧੋਖੇ 'ਚ ਰੱਖਿਆ ਲੋਕਾਂ ਨੂੰ। ਉਹਨਾਂ ਨੇ ਕਿਹਾ ਕਿ ਜੋ ਅਕਾਲੀ ਦਲ ਤੇ ਕਾਂਗਰਸ 'ਚ ਹੋਇਆ, ਉਹ ਗੰਦ ਅਸੀਂ ਝਾੜੂ ਨਾਲ ਇਕੱਠਾ ਕਰਾਂਗੇ। ਪਰ ਇਹ ਕਹਿੰਦੇ ਸਾਨੂੰ ਪਤਾ ਹੋਣ ਲੱਗਾ ਕਿ ਉਹਨਾਂ ਨੂੰ ਝਾੜੂ ਫੇਰਨਾ ਹੀ ਨਹੀਂ ਆਉਂਦਾ। ਉਹਨਾਂ ਨੇ ਝਾੜੂ ਨਾਲ ਨਾਲੇ ਤਾਂ ਆਪਦਾ ਸਿਰ ਭਰ ਲਿਆ, ਨਾਲੇ ਲੋਕਾਂ ਦਾ ਭਰਤਾ। ਅੱਜ ਇਹ ਲੋਕ ਵਰਦੇ ਮੀਂਹ 'ਚ ਤਾਂ ਬੈਠੇ ਆ। ਅੱਜ ਇਹ ਕਹਿੰਦੇ ਆ ਕਿ ਨਾ ਤਾਂ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਰਿਹਾ ਔਰ ਨਾ ਹੀ ਸਾਡੇ ਬੱਚੇ ਸੇਫ ਆ। ਅੱਜ ਜਿਹੜੇ ਅਮਰੀਕਾ 'ਚ ਜਿਹੜੇ ਬੱਚੇ ਜਿਹੜੇ 40 40 50 50 ਲੱਖ ਲਾ ਕੇ ਭੇਜੇ ਸੀ, ਅੱਜ ਐਡਾ ਨਲਾਇਕ ਮੁੱਖ ਮੰਤਰੀ ਆ, ਅੱਜ ਉਹਨਾਂ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਬਜਾਏ ਅੱਜ ਉਹਨਾਂ ਬੱਚਿਆਂ ਨੂੰ ਝੂਠੇ ਲਾਰੇ ਲਾ ਰਿਹਾ ਹੈ। ਔਰ ਇਹ ਲੋਕ ਜਿਹੜੇ ਦੁਖੀ ਹੋ ਕੇ ਅੱਜ ਵਰਦੇ ਮੀਂਹ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਦੇ ਹੱਕ ਦੇ ਵਿੱਚ ਡਟੇ ਨੇ ਔਰ ਮੈਨੂੰ ਭਰਵਾਂ ਹੰਗਾਰਾ ਜਿਹੜਾ ਉਹ ਤਰਨਤਾਰਨ ਸ਼ਹਿਰ ਦੇ ਵਿੱਚੋਂ ਮਿਲ ਰਿਹਾ ਹੈ। ਔਰ ਮੈਂ ਇਹ ਗੱਲ ਕਹਿਣਾ ਕਿ ਜਿੱਥੇ ਜਿੱਥੇ ਸਾਡੇ ਉਮੀਦਵਾਰ ਖੜੇ ਨੇ, ਉਹਨਾਂ ਨੂੰ ਲੋਕ ਵੋਟਾਂ ਪਾ ਕੇ ਜਿਤਾਉਣਗੇ। ਔਰ ਇਹਨਾਂ ਨਾਲ, ਤਰਨਤਾਰਨ ਸਾਹਿਬ ਵਾਲਿਆਂ ਨਾਲ ਮੈਂ ਵਾਅਦਾ ਕਰਕੇ ਚੱਲਿਆ ਕਿ ਤੁਸੀਂ ਜਿਤਾਉਣਾ ਹੈ, ਕਮੇਟੀ ਤੁਸੀਂ ਬਣਾਉਣੀ ਹੈ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਿ ਜਿਹੜਾ ਕੂੜੇ ਦਾ ਡੰਪ ਆ, ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ, ਇਹ ਸ਼ਹਿਰ ਚੋਂ ਬਾਹਰ ਕਰਾਂਗੇ। ਇਸ ਗੱਲ ਦਾ ਵਾਅਦਾ ਕਰਕੇ ਚੱਲਿਆ।
ਸੀਨੀਅਰ ਕਾਂਗਰਸੀ ਆਗੂ ਹਲਕਾ ਤਰਨਤਾਰਨ ਤੋਂ ਰਾਜਵੀਰ ਸਿੰਘ ਭੁੱਲਰ ਜੀ ਵੀ ਜੁੜੇ ਨੇ। ਭੁੱਲਰ ਸਾਹਿਬ, ਇਸ ਵਾਰ ਦੀ ਡੰਪ ਦੀ ਸਮੱਸਿਆ, ਮੁੰਡਾ ਧਾਰਮਿਕ ਸਮਾਜਿਕ ਕੰਮਾਂ 'ਚ ਅੱਗੇ ਆ, ਕਿਸ ਤਰੀਕੇ ਨਾਲ ਲੋਕਾਂ ਦਾ ਪਿਆਰ ਕਹਿੰਦੇ, ਜਿਹੜੀਆਂ ਸਮੱਸਿਆਵਾਂ ਉਹ ਕਿਸ ਤਰੀਕੇ ਨਾਲ ਕਹਿੰਦੇ ਤੁਸੀਂ?
ਆਹ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਜੀਰਾ ਸਾਹਿਬ ਨੇ ਆ ਕੇ, ਮਨਜੀਤ ਸਾਡਾ ਕੈਂਡੀਡੇਟ ਹੈ ਜੀ ਇੱਥੋਂ, ਬਹੁਤ ਵਧੀਆ ਤਰੀਕੇ ਨਾਲ ਇਹਦਾ ਚੋਣ ਪ੍ਰਚਾਰ ਚੱਲ ਰਿਹਾ ਤੇ ਮੈਨੂੰ ਪੂਰੀ ਆਸ ਆ ਕਿ ਆਪਣੀ ਸੀਟ ਤੋਂ ਜਿੱਤੂਗਾ ਵੀ। ਤੇ ਲੋਕਾਂ ਦਾ ਵੀ ਮੈਂ ਧੰਨਵਾਦ ਕਰਦਾ, ਆਪਣੀਆਂ ਮਾਵਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਇੰਨੇ ਵਰਦੇ ਮੀਂਹ ਦੇ ਵਿੱਚ ਸਾਨੂੰ, ਅਸੀਂ ਲੇਟ ਹੋ ਗਏ ਪਹੁੰਚਣ ਦੇ ਵਿੱਚ, ਸਾਥ ਦੇ ਰਹੇ ਨੇ। ਤੇ ਕੂੜੇ ਦੇ ਡੰਪ ਦੀਆਂ ਤੇ ਇਕੱਲੀ ਨਹੀਂ, ਇੱਕ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਮੁਸ਼ਕਲਾਂ ਨੇ। ਸੀਵਰੇਜ ਦੀ ਬਹੁਤ ਵੱਡੀ ਮੁਸ਼ਕਲ ਹੈ ਸ਼ਹਿਰ ਦੇ ਵਿੱਚ ਲੋਕਾਂ ਦੇ ਵਿੱਚ। ਅਸੀਂ ਹੁਣੇ ਇੱਕ ਵਾਰਡ 'ਚ ਜੀਰਾ ਸਾਹਿਬ ਜਾ ਕੇ ਆਏ, ਉਹਨਾਂ ਨੇ ਦੱਸਿਆ ਕਿ ਇੱਥੇ ਸਾਡੇ ਪਿਛਲੇ ਕੁਝ ਕਮ ਸੇ ਕਮ 30 ਸਾਲ ਤੋਂ ਕਲੋਨੀ ਬਣੀ ਨੂੰ ਹੋ ਗਿਆ ਤੇ ਅੱਜ ਤੱਕ ਸੀਵਰੇਜ ਨਹੀਂ ਪੈ ਸਕਿਆ। ਸੋ ਕੂੜੇ ਦਾ ਡੰਪ ਇੱਕ ਮੇਨ ਮੁੱਦਾ ਵਾ। ਵਿਕਾਸ ਹਰ ਤਰ੍ਹਾਂ ਨਾਲ ਸ਼ਹਿਰ ਦੀ ਡਿਵੈਲਪਮੈਂਟ ਜੋ ਕਈ ਸਾਲਾਂ ਤੋਂ ਲੁਕੀ ਹੋਈ ਹੈ ਕਮੇਟੀ ਦੀ ਚੋਣ ਨਾ ਹੋਣ ਕਰਕੇ। ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਕਿ ਝਾੜੂ ਵਾਲੇ ਹੁਣ ਵੀ ਚਾਹੁੰਦੇ ਸੀ ਕਿ ਕਮੇਟੀ ਦੀ ਚੋਣ ਕਿਸੇ ਤਰ੍ਹਾਂ ਰੁਕ ਸਕੇ। ਖੁਦ ਡਾਕਟਰ ਨੇ, ਐਮਐਲਏ ਸਾਹਿਬ ਨੇ ਖੁਦ ਇਸ ਦੇ ਖਿਲਾਫ ਇੱਕ ਹਾਈ ਕੋਰਟ 'ਚ ਰਿਟ ਪਾਈ ਹੋਈ ਹੈ, ਪਰ ਸਾਡੀ ਪਾਰਟੀ ਵੱਲੋਂ ਉਸ ਦਾ ਵਿਰੋਧ ਵੀ ਕੀਤਾ ਗਿਆ, ਵਕੀਲ ਵੀ ਖੜੇ ਕੀਤੇ ਗਏ ਕਾਂਗਰਸ ਵੱਲੋਂ ਕਿ ਚੋਣ ਹੋਣੀ ਬਹੁਤ ਜ਼ਰੂਰੀ ਹੈ ਤਾਂ ਜੋ ਕਿ ਸ਼ਹਿਰ ਦਾ ਰੁਕਿਆ ਹੋਇਆ ਵਿਕਾਸ ਹੋ ਸਕੇ।
ਮਨਜੀਤ ਸਿੰਘ ਜੀ, ਵਰਦੇ ਮੀਂਹ ਦੇ ਵਿੱਚ ਤੁਹਾਡੇ ਆਲਾ ਕਮਾਂਡ, ਜਿਹੜੀ ਹਾਈ ਕਮਾਂਡ ਆਈ ਆ ਪ੍ਰਚਾਰ ਕਰਨ ਲਈ, ਤੁਹਾਡੇ ਵਾਰਡ ਵਾਸੀ ਬੈਠੇ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਕੁਲਬੀਰ ਸਿੰਘ ਸਰਦਾਰ ਜੀਰਾ ਜੀ ਦਾ, ਨਾਲ ਸਾਡੇ ਰਾਜਵੀਰ ਸਿੰਘ ਭਾਈ ਭੁੱਲਰ ਜੀ ਦਾ। ਤੇ ਮੈਂ ਤਾਂ ਇਹੀ ਇਹਨਾਂ ਦੇ ਨਾਲ ਹੀ ਚੱਲਿਆ, 5 ਸਾਲ ਲੱਗੇ ਰਹੇ ਆ, ਹੁਣ ਵੀ 3 ਸਾਲ ਰਹਿ ਗਏ, 1.5 ਸਾਲ ਹੋਰ ਰਹਿ ਗਿਆ, ਉਹ ਵੀ ਨਿਕਲ ਜਾਣਾ। 27 ਚ ਆਉਣ ਵਾਲੀ ਸਰਕਾਰ ਸਾਡੀ ਆ। ਹੁਣ ਇਹਨਾਂ ਨੇ ਮੈਨੂੰ ਵਾਰਡ ਤੇ ਮੈਨੂੰ ਮਾਣ ਆ, ਮੇਰੀ ਵਾਰਡ ਨੇ ਮੈਨੂੰ ਜਿਤਾਉਣਾ, ਮੈਂ ਜਿੱਤ ਕੇ ਇਹਨਾਂ ਦੀ ਸੀਟ ਝੋਲੀ ਪਾਉਣੀ ਆ ਜੀ। ਤੇ ਆਉਣ ਵਾਲੇ ਸਮੱਸਿਆ ਸਾਰੀਆਂ ਵਾਰਡ ਦੀਆਂ ਹੱਲ ਕਰਾਂਗਾ। ਇਹਨਾਂ ਮੈਂ ਸਾਰੀ ਉਮਰ ਇੱਥੇ ਹੀ ਕੱਢ ਦਿੱਤੀ ਆ ਤੇ ਇੱਥੇ ਹੀ ਰਹਿਣਾ ਵਾ।
ਧੰਨਵਾਦ। ਇਹ ਸਨ ਮਨਜੀਤ ਸਿੰਘ। ਹੁਣ ਵਾਰਡ ਵਾਸੀਆਂ ਦਾ ਲਗਾਤਾਰ ਪਿਆਰ ਮਿਲ ਰਿਹਾ। ਮੈਂ ਅਭਿਸ਼ੇਕ ਜੋਸ਼ੀ, ਮੈਂ ਖਬਰਾਂ ਦੇ ਨਾਲ, ਧੰਨਵਾਦ।